You know ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਨਾਲ ਰਹੇ ਆ, ਕੀ ਖਾਸ ਅ, ਖੁਸ਼ੀ ਤੁਹਾਨੂੰ ਹੈਗੀ ਆ?
को एक चीज़ का मतलब इन चारों के लिए एक और ज़्यादा बहुत ज़्यादा गर्व है भी इन चारों ने इतनी मेहनत की भी मैं ना हैरान था भी कोई पापाटोटो में सिंगल घर भी ऐसा नहीं है जहाँ पे इन्होंने तीन तीन चार चार बार डोर नोक नहीं किए।
ਮੈਂ ਆਪਣਾ ਕੰਮ ਵੀ ਦੇਖਣਾ ਹੈ, ਨਾਲ ਦੇ ਨਾਲ ਕਮਿਊਨਿਟੀ ਦੇ ਨਾਲ ਵੀ ਖੜੇ ਹੋਣਾ। How are you feeling?
Next ਜਿਹੜਾ ਹੁਣ ਮੇਰਾ ਫੀਲਡ ਹੈ, ਉਹ ਮੈਂ ਲੋਕ ਸੇਵਾ ਕਰਨੀ ਹੈ ਤੇ ਲੋਕਾਂ ਦੀ ਸੇਵਾ ਤੋਂ ਵੱਡਾ ਮੈਨੂੰ ਨਹੀਂ ਲੱਗਦਾ ਕੋਈ ਸੇਵਾ ਦਾ ਮਾਧਿਅਮ ਹੁੰਦਾ ਹੈ।
ਤੇ ਹੁਣ ਜਿਹੜੇ ਤੁਸੀਂ ਵਾਅਦੇ ਪਹਿਲਾਂ ਕੀਤੇ ਸੀ, ਪਹਿਲੀ ਇੰਟਰਵਿਊ ਵੀ ਤੁਸੀਂ ਚੈੱਕ ਕਰ ਲਿਓ, ਤੇ ਹੁਣ ਜਿਹੜੇ ਕੀਤੇ ਸੀ ਉਹਦੇ ਤੇ ਕੀ ਅ, ਅਮਲ ਕਦੋਂ ਕੁ ਤੱਕ ਹੋਏਗਾ ਜਾਂ ਕੀ ਖਾਸ ਆ?
ਜਿਉਂ ਹੀ ਆਪਾਂ ਸ਼ਪਥ ਲੈ ਲਾਂਗੇ ਜਾਂ ਅਸੀਂ ਕਿੰਨੇ ਨੇ ਐਕਸ਼ਨ 'ਚ ਆ ਜਾਂਗੇ, we'll start working on it.
ਜੀ ਹੂੰ
ਜੋ ਜੋ ਅਸੀਂ ਸਟੈਪ ਕਹੇ ਨੇ, ਜੋ ਅਸੀਂ ਪ੍ਰੋਮਿਸ ਕੀਤੇ ਨੇ, we'll try to implement, ਕਿ ਆਪਾਂ ਨਿਰਾਸ਼ ਨਹੀਂ ਕਰਾਂਗੇ ਕਿਸੇ ਨੂੰ, ਕੋਸ਼ਿਸ਼ ਕਰਾਂਗੇ ਕਿ
ਜੀ ਜੀ। ਬਹੁਤ ਸਾਰੇ ਲੋਕਾਂ ਨੂੰ, ਜਿੱਦਾਂ ਆਪਾਂ ਪਹਿਲਾਂ ਵੀ ਕਿਹਾ, ਵੋਟਾਂ ਦੇ ਬਾਰੇ ਨਹੀਂ ਸੀ ਪਤਾ ਜਾਂ ਲੋਕਲ ਬੋਰਡ ਦੇ ਜਿਹੜੇ ਮੈਂਬਰਸ ਆ ਕਰਦੇ ਕੀ ਨੇ, ਕਿਹੜੀਆਂ ਚੀਜ਼ਾਂ, ਕਿਹੜੀਆਂ ਦਿੱਕਤਾਂ, ਕਿਹੜੀ ਕੰਪਲੇਂਟਸ ਆ ਲੋਕੀ ਜਿਹੜੀ ਤੁਹਾਡੇ ਕੋਲ ਲੈ ਕੇ ਆ ਸਕਦੇ ਨੇ ਸੀ।
ਤੇ ਲੋਕਾਂ ਨੂੰ ਪਤਾ ਨਹੀਂ ਸਾਡੇ ਹਾਈਟਸ ਰਾਈਟਸ ਕੀ ਹੈਗੇ ਨੇ। ਪਲੀਜ਼ ਆਪਣੇ ਰਾਈਟਸ ਨੂੰ ਯੂਜ਼ ਕਰੋ।
ਜੀ।
ਜੇ ਕੋਈ ਸਮਝ ਨਹੀਂ ਆਉਂਦਾ, ਅਸੀਂ ਬੈਠੇ ਹਾਂ, ਸਾਡੇ ਨਾਲ ਗੱਲ ਕਰੋ, ਰਾਬਤਾ ਕਰੋ, we'll guide you, suggest you.
ਤੁਸੀਂ ਕਿਹਾ ਰਾਬਤਾ ਕਰੋ, ਬੈਸਟ ਕਿੱਥੇ ਕੰਟੈਕਟ ਕੀਤਾ ਜਾਵੇ ਜੇ ਕਿਸੇ ਨੂੰ ਕੋਈ ਦਿੱਕਤ ਹੈ ਕਮਿਊਨਿਟੀ ਦੇ ਵਿੱਚ?
ਸਭ ਤੋਂ ਪਹਿਲਾਂ ਜਦ ਤੱਕ ਅਸੀਂ ਨਹੀਂ ਹੈਗੇ, ਤੁਸੀਂ ਜ਼ੀਰੋ ਨਾਈਨ three zero zero one zero one zero one ਤੇ ਫੋਨ ਕਰ ਸਕਦੇ ਹੋ ਚੌਵੀ ਆਵਰ ਸੱਤ।
ਜੀ।
ਤੇ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਦਿਖਾਇਆ ਤੇ ਸਾਨੂੰ ਜੀ- ਜ- ਜਿਹਨੇ ਵੋਟ ਪਾਏ ਹੈ ਤੇ you can see the result ਜਿਸ ਤਰੀਕੇ ਨਾਲ ਆਇਆ।
ਸਤਿ ਸ਼੍ਰੀ ਅਕਾਲ ਜੀ, ਮੈਂ ਜੱਸੀ ਕੌਰ, SadeAala TV ਦੇਖ ਰਹੇ ਹੋ ਤੁਸੀਂ ਤੇ ਸਾਡੇ ਨਾਲ ਇੱਕ ਬੜੀ ਵਧੀਆ ਟੀਮ ਮੌਜੂਦ ਆ ਤੇ ਅੱਜ ਖੁਸ਼ਖਬਰੀ ਲੈ ਕੇ ਆਈ ਹੈ ਟੀਮ ਓਟਾਰਾ ਪਾਪਾਟੋਏ ਐਕਸ਼ਨ ਟੀਮ ਬੇਸਿਕਲੀ ਆਪਾਂ ਕਹਿ ਸਕਦੇ ਹਾਂ। ਪਰਮਜੀਤ ਜੀ, ਜੀਤ ਭਾਜੀ ਤੁਸੀਂ ਜਾਣਦੇ ਹੋ ਸਾਰਿਆਂ ਨੂੰ, ਭੱਲਾ ਸਾਹਿਬ, ਗੋਇਲ ਸਾਹਿਬ ਸਾਡੇ ਨਾਲ ਨੇ, ਕੁਸ਼ਮਾ ਨਾਇਰ ਜੀ ਤੇ ਸੰਦੀਪ ਸੈਣੀ। ਤੇ ਬਹੁਤ ਵੱਡੀ ਜਿੱਤ ਤੁਸੀਂ ਹਾਸਲ ਕੀਤੀ ਆ ਇਸ ਲੋਕਲ ਬੋਰਡ ਇਲੈਕਸ਼ਨਸ ਦੇ ਵਿੱਚ। ਇੱਕ ਵਾਰੀ ਸਾਰਿਆਂ ਨੂੰ ਪਹਿਲਾਂ ਤਾਂ ਮੁਬਾਰਕਬਾਦ ਤੇ ਸਵਾਗਤ ਰੇਡੀਓ SadeAala ਤੇ। ਅ, ਜੀਤ ਭਾਜੀ ਤੁਹਾਡੇ ਨਾਲ ਗੱਲ ਕਰਦੇ ਆ, ਪਰਮਜੀਤ ਜੀ ਤੁਹਾਡੇ ਨਾਲ ਗੱਲ ਕਰਦੇ ਆ ਅਸੀਂ, ਕਿਉਂਕਿ ਅਸੀਂ ਜਾਣਦੇ ਜੀਤ ਭਾਜੀ ਨੂੰ ਜੀਤ ਭਾਜੀ ਕਰਕੇ ਹੀ ਆ ਬੇਸਿਕਲੀ। ਬਟ ਪਰਮਜੀਤ ਜੀ, ਤੁਹਾਡੀ ਕਿੰਨੇ ਕੁ ਖੁਸ਼ ਆ ਤੁਸੀਂ?
ਮੈਂ ਬਹੁਤ ਖੁਸ਼ ਹਾਂ ਜੀ, ਕਿਉਂਕਿ ਸਾਡੀ ਖੁਸ਼ੀ ਤੁਹਾਡੀ ਖੁਸ਼ੀ ਹੈ, ਕਿਉਂਕਿ ਜਿਹੜੀ ਸਾਨੂੰ ਖੁਸ਼ੀ ਮਿਲੀ ਹੈ ਤੁਹਾਡੇ ਕਰਕੇ ਮਿਲੀ ਹੈ ਨਾ ਇਹ।
ਜੀ ਜੀ ਜੀ।
ਕਿਉਂਕਿ ਜਨਤਾ ਦੀ ਖੁਸ਼ੀ ਹੈ, ਜਨਤਾ ਨੇ ਸਾਨੂੰ ਖੁਸ਼ੀ ਦਿੱਤੀ ਹੈ ਤੇ ਆਮ ਵੈਰੀ ਹੈਪੀ because ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਹੈ।
ਹੂੰ ਹੂੰ ਜੀ
ਉਹਨਾਂ ਦੇ ਸਹਿਯੋਗ ਕਰਕੇ ਆਪਾਂ ਇੱਥੇ ਪਹੁੰਚੇ ਹਾਂ, ਨਾ ਕਿ ਸਾਡੇ ਕਰਕੇ।
ਜੀ। ਹੂੰ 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 ਪਰ ਐਫਰਟਸ ਮੈਨੂੰ ਲੱਗਦਾ ਕਿ ਤੁਹਾਡੇ ਸਾਰਿਆਂ ਦੇ ਟੀਮ ਦੇ ਹੈਗੇ ਆ।
ਠੀਕ ਹੈ ਨੀ? ਹਾਂਜੀ, ਐਸਡ ਅਸੀਂ ਐਜ਼ ਟੀਮ ਵਰਕ ਪੂਰਾ ਕੀਤਾ, ਨੋ ਡਾਊਟ।
ਹੂੰ
ਦਿਨ ਰਾਤ ਅ, ਸਾਰਿਆਂ ਨੇ ਮਿਲ ਕੇ, ਸਾਡੇ ਮੈਂਟੋਰ ਜਿਹੜਾ ਬੈਠਾ ਸਾਹਮਣੇ ਗੋਇਲ ਸਾਹਿਬ, he done a lot for us.
ਹੂੰ ਜੀ।
Financially we support ਕੀਤੀ ਇਹਨਾਂ ਨੇ ਸਾਡੀ ਤੇ ਫਿਜ਼ੀਕਲੀ ਤੇ ਕੀਤੀ ਕੀਤੀ ਤੇ ਆਪਾਂ ਦਿਨ ਰਾਤ ਮੀਂਹ ਹੋਵੇ, ਹਨੇਰੀ ਹੋਵੇ, we just did a lot.
ਹੂੰ ਜੀ।
ਪਹਿਲੀ ਵਾਰੀ ਮੇਰੇ ਖਿਆਲ ਕਿਸੇ ਨੇ ਇੰਨੇ ਸਾਲਾਂ 'ਚ ਇੰਨੀ ਮਿਹਨਤ ਕੀਤੀ ਹੋਏਗੀ। ਮੈਂ ਆਪਣੇ ਆਪ ਨੂੰ ਪ੍ਰੇਜ਼ ਨਹੀਂ ਕਰ ਰਿਹਾ, ਇਹਨਾਂ ਮੁੰਡਿਆਂ ਦੀ ਵੀ ਪ੍ਰੇਜ਼ ਕਰ ਰਿਹਾ ਜਿਨ੍ਹਾਂ ਨੇ ਕੀਤਾ ਨਾਲ।
ਹੂੰ ਜੀ ਜੀ।
ਮੀਂਹ ਹੋਵੇ, ਹਨੇਰੀ ਹੋਵੇ, ਘਰ ਘਰ ਜਾ ਕੇ ਡੋਰ ਨੋਕਿੰਗ ਕੀਤੀ ਤੇ ਉਹਦਾ ਅੱਜ ਦੇਖੋ ਰਿਜ਼ਲਟ ਮਿਲ ਰਿਹਾ ਤੁਹਾਨੂੰ ਸਾਰਿਆਂ ਨੂੰ।
ਹੂੰ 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 ਬਿਲਕੁਲ ਜੀ, ਤੇ ਫਲ ਤਾਂ ਡੈਫੀਨਿਟਲੀ ਮਿਲਦਾ, ਜਦੋਂ ਕੋਈ ਮਿਹਨਤ ਕਰਦਾ ਤਾਂ ਉਹਦਾ ਫਲ ਡੈਫੀ ਜ਼ਰੂਰ ਮਿਲਦਾ ਹੈ।
ਹਾਂਜੀ, ਕੋਈ ਕੋਈ ਸ਼ੱਕ ਨਹੀਂ ਇਹਦੇ 'ਚ।
ਹੂੰ
ਜੇ ਦਿਲੋਂ ਕਰੋ, ਸ਼ਿੱਦਤ ਨਾਲ ਕਰੋ, ਸਭ ਕੁਝ ਮਿਲ ਜਾਂਦਾ ਨਾ।
ਜੀ, ਬਿਲਕੁਲ ਜੀ ਜੀ
ਤਾਂ ਉਹੀ ਕੀਤਾ ਸਾਰੇ ਬੰਦਿਆਂ ਨੇ ਸਾਡਿਆਂ ਨੇ। ਅਸੀਂ ਇਹ ਨਹੀਂ ਸੋਚਿਆ ਸੀਗਾ ਕਿ ਅਸੀਂ ਵੀ ਕੁਛ ਇੱਦਾਂ ਆਪਣੇ ਪਰਸਨਲ ਮੁੱਦੇ ਲਈ ਲੈ ਕੇ ਕਰ ਰਹੇ ਹਾਂ।
ਹੂੰ
ਅਸੀਂ ਪਬਲਿਕ ਦੇ ਮੁੱਦੇ ਲੈ ਕੇ ਸਾਹਮਣੇ ਆਏ ਹਾਂ ਅਤੇ ਪਬਲਿਕ ਵਾਸਤੇ ਕਰ ਰਹੇ ਹਾਂ, ਅਤੇ ਅਸੀਂ ਉਹਨਾਂ ਚੋਂ ਨਿਕਲ ਕੇ ਆਏ ਹੋਏ ਹਾਂ ਨਾ, ਅਤੇ ਤਾਂ ਹੀ ਉਹ ਫਿਰ ਅੱਗੇ ਕਾਮਯਾਬ ਮਿਲਣੀ ਸੀਗੀ।
ਜੀ, ਬਿਲਕੁਲ ਬਿਲਕੁਲ
ਅੱਜ ਜਨਤਾ ਸਾਡੇ ਨਾਲ ਹੈ ਅਤੇ ਜਨਤਾ ਜਨਾਰਦਨ ਹੁੰਦੀ ਹੈ।
ਹੂੰ ਬਿਲਕੁਲ ਜੀ, ਬਿਲਕੁਲ।
ਹਾਂਜੀ, ਉਹਨੇ ਸਾਰਾ ਕੀਤਾ ਸਾਡੇ ਲਈ।
ਇੱਕ ਇੱਕ ਕਰਕੇ ਮੈਂ ਟੀਮ ਮੈਂਬਰਾਂ ਦੇ ਵੀ ਪੁੱਛਦੀ ਹਾਂ ਵੀ ਤੁਹਾਨੂੰ ਕਿੱਦਾਂ ਫੀਲ ਹੋ ਰਿਹਾ, ਭੱਲਾ ਸਾਹਿਬ?
ਜੀ, ਖੁਸ਼ੀ ਤਾਂ ਬਹੁਤ ਹੈ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਤੇ ਸ- ਖੁਸ਼ੀ ਬਹੁਤ ਜ਼ਿਆਦਾ ਹੈ ਜੀ। ਡੈਫੀਨੇਟਲੀ ਇੱਕ ਜੀਤ ਹੋਈ ਹੈ, ਸਾਡੀ ਜੀਤ ਹੋਈ ਹੈ, ਪਾਪਾਟੋਏ ਦੀ ਜੀਤ ਹੋਈ ਹੈ ਤੇ ਅਸੀਂ ਸਭ ਤੋਂ ਜ਼ਿਆਦਾ ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਸਾਡੀ ਟੀਮ ਤੇ ਵਿਸ਼ਵਾਸ ਕੀਤਾ ਕਿ ਅਸੀਂ ਇੱਕ ਚੇਂਜ ਲਾ ਸਕਦੇ ਹਾਂ ਤੇ ਕੁਝ ਕਰਕੇ ਦਿਖਾ ਸਕਦੇ ਹਾਂ। ਬੇਸਿਕਲੀ ਪਾਪਾਟੋਏ ਦੇ ਅੰਦਰ ਇੱਕ ਆਲਰੇਡੀ ਇੰਨੇ ਸਾਲਾਂ ਦੀ ਜਿਹੜੀ ਟੀਮ ਸੀ, ਲੋਕੀ ਉਹਨਾਂ ਨਾਲ ਖੁਸ਼ ਨਹੀਂ ਸੀ, ਕੰਮ ਨਹੀਂ ਦੇਖ ਰਹੇ ਸੀ ਕੁਝ ਹੋ ਰਿਹਾ, ਤੇ ਸਾਨੂੰ ਵੀ ਉਹ ਨਜ਼ਰ ਆ ਰਿਹਾ ਸੀ। ਤੇ ਅਸੀਂ ਇਸੇ ਮੁੱਦੇ ਨੂੰ ਲੈ ਕੇ ਆਏ ਇਲੈਕਸ਼ਨ ਦੇ ਵਿੱਚ ਕਿ ਵੀ ਉਹ ਕੰਮ ਨਹੀਂ ਹੋ ਰਿਹਾ, ਅਸੀਂ ਉਹ ਕੰਮ ਕਰਨਾ ਚਾਹੁੰਦੇ ਹਾਂ। ਤੇ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਦਿਖਾਇਆ ਤੇ ਸਾਨੂੰ ਜੀ- ਜ- ਜਿਹਨੇ ਵੋਟ ਪਾਏ ਹੈ ਤੇ you can see the result ਜਿਸ ਤਰੀਕੇ ਨਾਲ ਆਇਆ। ਤੇ ਡੈਫੀਨਿਟਲੀ ਬਹੁਤ ਖੁਸ਼ੀ ਹੈ ਤੇ ਸਾਰਿਆਂ ਦਾ ਧੰਨਵਾਦ ਹੈ ਪਹਿਲਾਂ ਦਿਲੋਂ ਸਭ ਤੋਂ ਜ਼ਿਆਦਾ। That's it.
ਗੁਲ ਸਾਹਿਬ, ਤੁਸੀਂ ਹਾਲਾਂਕਿ ਵੋਟ 'ਚ ਵਿੱਚ ਖੜੇ ਨਹੀਂ ਸੀਗੇ, ਕੈਂਡੀਡੇਟ ਨਹੀਂ ਸੀਗੇ, ਪਰ ਫਿਰ ਵੀ ਤੁਸੀਂ ਨਾਲ ਨਾਲ ਰਹੇ ਆ ਜਦ ਵੀ ਕੈਂਪੇਨ ਦੇ ਰਾਹੀਂ, ਚਾਹੇ ਤੁਸੀਂ you know ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਨਾਲ ਰਹੇ ਆ, ਕੀ ਖਾਸ ਖੁਸ਼ੀ ਤੁਹਾਨੂੰ ਹੈਗੀ ਆ?
देखो जी, ऐसा है, सबसे पहले मैं सभी जिन्होंने हमें वोट डाली है, सपोर्ट की है, उनका मैं thanks करूंगा, धन्यवाद करूंगा, दिल से, तहे दिल से उनका शुक्रगुजार हूं। और मेरे को इस चीज़ की खुशी है कि पापाटोटोए एक पापाटोटोए ने एक एग्जाम्पल सेट किया है सारे auckland में। सबसे पहले मैं ये बताना चाहूँगा कि पहले लोग यहाँ पे इलेक्शन में हम ध्यान ही नहीं देते थे, ना वोटों की साइड ध्यान देते थे, ना इलेक्शन में खड़े होने के लिए ध्यान देते थे। जब हमने अपनी टीम का अनाउंस किया, उसके बाद सिर्फ पापाटोटोए में नहीं, सारे auckland से अपने लोग काफ़ी उसमें खड़े हुए और अगली बार आप देखना ये जो तादाद है और ज़्यादा बढ़ेगी। और मैं एक चीज़ देख के बहुत खुश हुआ भी जो दूसरी पहले बोर्ड के अंदर मेंबर्स थे या दूसरी पार्टीज़ थी, आज तक वो कभी भी ना तो कंपेन के लिए निकलते थे, ना ह्यूमन होर्डिंग के लिए निकलते थे। अब मैंने देखा कि उन्होंने बाज़ार में भी तीन तीन चार चार राउंड लिए, तो बहुत अच्छा लगा। ये नहीं भी कोई हमारे को ये फील हुआ भी वो क्यों निकल रहे हैं। तो वो लोगों ने देखो, वोट तो आपका सबका आपका राइट है भी, आपने जिसको वोट डालनी है, आप जिसको ठीक समझोगे उसी को वोट डालोगे। आपने बड़े सोच समझ के अपनी सोच बुझ से वोट डाली है। जो हमारी टीम आई है, यदि ये आपको जो इन हमने प्रॉमिस किया है वो डिलीवर नहीं कर पाएंगे तो मेरे को पता है भी अगली बार हमारे को वोट नहीं मिलेगी।
तो हमारे को वोट तभी मिलेगी भी जो आपने हमारे से उम्मीद की है और जो जो उम्मीद करके आपने वोट डाली है भी उस पर हम यदि पूरे उतरेंगे तभी नेक्स्ट टाइम हमारी टीम को वोट मिलेगी।
जी जी
हाँ जी, तो इसलिए मतलब मैं बहुत खुश हूँ और सबको, और मेरे को एक चीज़ का मतलब इन चारों के लिए एक और ज़्यादा बहुत ज़्यादा गर्व है भी इन चारों ने इतनी मेहनत की भी मैं ना हैरान था भी कोई पापाटोटो में सिंगल घर भी ऐसा नहीं है जहाँ पे इन्होंने तीन तीन चार चार बार डोर नोक नहीं किए। हाँ, जिसने डोर ही नहीं खोला तो वहाँ पे अपना फ्लायर जरूर छोड़ा है, वहाँ पे अपना फ्लायर जरूर छोड़ा है जब डोर ही नहीं खोला, पर कोई घर इन्होंने ऐसा नहीं छोड़ा भी जहाँ पे तीन तीन चार चार बार ये नहीं गए।
जी
और लोग कह रहे हैं जी हमारे को तो यही नहीं पता था भी ये भी इलेक्शन होते हैं, लोगों को यही नहीं पता भी बोर्ड के इलेक्शन होते हैं, और अभी आज तक हमारे पास तो कोई आया ही नहीं। तो देखो जब लोग ये चीज़ कह रहे हैं तो हमारे को कितनी खुशी होएगी।
जी बिल्कुल बिल्कुल।
हाँ जी, हाँ जी। तो मैं एक बार फिर तहे दिल से सबका शुक्रगुजार हूँ जिन्होंने हमारी सपोर्ट की है और हमारे को वोट डाला है, हमारे ऊपर फेथ किया है। Thank you so much ji.
Nair साहब, आपका एक्सपीरियंस कैसा रहा? कितनी खुशी हो रही है आपको अभी?
जी हाँ जसी जी, और सबसे प्रथम मैं सभी रेडियो sadeaala के सुनने वाले को, दर्शकों को प्यार भरा नमस्कार करता हूँ, सत श्री अकाल करता हूँ और जितने लोग फिजी से उनको भी नमस्ते और बुला। आप पूछ रहे हैं कि कैसे फील रहे हैं। हम देखो आए हैं ये जो हमारे लोकल बोर्ड इलेक्शंस में, यही उम्मीद लेकर आए थे कि चलो हम अपने कम्युनिटी के लिए क्या कर सकें। शुरू से मैं बोल रहा हूँ कि हमारे जो कम्युनिटी है यहाँ पर हम ज़्यादा तादाद में हैं और हमारे लिए जो सेवाएं हैं उसमें कमी है, उसको हमको पूर्ण करने के लिए क्या करना है। इसलिए हमने जनता से मांग की कि हमने एक टीम जो पहली बार पपटोए में बना है, ये पपटोए ओटारा एक्शन टीम ये बनाए हैं और इस उम्मीद से बनाए थे कि हमको सपोर्ट मिले लोगों से और सपोर्ट मिला। आप रिजल्ट्स देख रहे हैं। इसके लिए मैं सभी जितने भी लोग हमारे पीछे लगे हैं, वोट्स किए हैं, उनको मैं हृदय से धन्यवाद देता हूं और यही आशा करता हूं कि जो आपने हम पर जो ट्रस्ट रखे हैं, हम उस आपके लिए ज़रूर आवाज़ बनकर बोर्ड में रहेंगे और आप तलक जो हमको यहाँ पर मुश्किलें जो आ रहे हैं उसको हम उसके लिए हम जो सॉल्यूशन है वो लेकर आएंगे। और यही आशा करते हैं कि आप सब ऐसे जुटे रहे। जो पपटोए ओटारा एक्शन टीम है, चाहे हम लोग नहीं भी आते इसमें, हम तो हमने यही सोचा था कि इसको हम कायम रखेंगे और यही आशा करते हैं हमारे लोग सब इसके पीछे ज्वाइन होए। हम एक डाटाबेस बनाएंगे। अगले इलेक्शन आने तक हम इसमें चाहते हैं कि हमारे सभी लोग इसमें हमारे साथ मिलकर चले और अभी बहुत काम बाकी है, तो हमको यही देखना है कि जब हम अपनी शपथ ले लेंगे बोर्ड में तो वहाँ अंदर जब जाएंगे तो क्या हमको, हाँ, क्या सेवा हम ला सकेंगे जो हम हमारे हित में होगा।
तो चलो, जितने भी लोग हैं, हमारे जितने सुनने वाले हैं, आप सभी को मैं हृदय से धन्यवाद देता हूं और जो दिवाली आने वाली है उसको शुभकामनाएं देता हूं। आप सभी ये दिवाली का खुशहाली मनाएं और हमारी जीत का खुशहाली मनाएं। धन्यवाद।
ਜੀ ਜੀ ਸੰਦੀਪ ਸੈਣੀ ਸਾਡੇ ਨਾਲ ਨੇ। ਸੰਦੀਪ ਜੀ, ਆਈ ਨੋ ਤੁਸੀਂ, ਅ, ਸੰਦੀਪ ਭੱਜੇ ਭੱਜੇ ਆਏ ਨੇ ਉਹਨਾਂ ਦੇ ਆਪਣੇ ਕੰਮ ਤੋਂ, ਅ, ਆਪਣੇ ਉਹਨਾਂ ਦੇ ਬਿਜ਼ਨਸ ਤੋਂ, ਲਾਈਕ ਤੁਸੀਂ ਜਿੱਤੇ ਆ and you are still working ਕਿ ਮੈਂ ਆਪਣਾ ਕੰਮ ਵੀ ਦੇਖਣਾ ਹੈ, ਨਾਲ ਦੇ ਨਾਲ ਕਮਿਊਨਿਟੀ ਦੇ ਨਾਲ ਵੀ ਖੜੇ ਹੋਣਾ। How are you feeling, Sandeep?
ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਸਾਡੇ ਵਾਲਾ ਰੇਡੀਓ ਤੋਂ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ, ਉਹਦੇ ਲਈ ਸ਼ੁਕਰੀਆ। ਤੇ ਸਭ ਤੋਂ ਪਹਿਲਾਂ ਧੰਨਵਾਦ ਗੋਇਲ ਜੀ ਦਾ ਹੈ, ਜਿਨ੍ਹਾਂ ਨੇ ਸਾਨੂੰ ਇਕੱਠੇ ਕੀਤਾ, ਇਕੱਠੇ ਕਰਨ ਤੋਂ ਬਾਅਦ ਸਾਨੂੰ ਲੀਡ ਕੀਤਾ, ਸਾਡੀ ਪਾਪਾਟੋਟਾਰਾ ਐਕਸ਼ਨ ਦੀ ਬੈਕਬੋਨ ਬਣੇ, ਫਾਈਨੈਂਸ਼ਲੀ ਵੀ, ਐਡਵਾਈਸ ਵੀ, ਵਾਈਜ਼ਲੀ ਵੀ ਸਾਡੇ ਤੋਂ ਵੱਡੇ ਨੇ, ਮੇਰੇ ਪਿਤਾ ਪਿਤਾ ਦੇ ਸਮਾਨ ਨੇ।
ਜੀ ਜੀ ਜੀ
ਤੋ ਮੈਨੂੰ ਬੜੀ ਖੁਸ਼ੀ ਹੈ ਕਿ ਪਹਿਲੀ ਤਾਂ ਮੈਂ ਇਸ ਟੀਮ ਦਾ ਮੈਂਬਰ ਬਣਿਆ।
ਹਮ
ਮੈਂਬਰ ਬਣਨ ਤੋਂ ਬਾਅਦ ਅਸੀਂ ਕੰਮ ਕੀਤਾ, ਕੰਮ ਕਰਕੇ ਅਸੀਂ ਇਸ ਮੁਕਾਮ ਤੱਕ ਪਹੁੰਚੇ ਔਰ ਉਹ ਪਹੁੰਚਣ ਦਾ ਜਿਹੜਾ ਜ਼ਰੀਆ ਸੀ ਉਹ ਗੋਇਲ ਜੀ ਸੀ ਔਰ ਤੁਹਾਡੀਆਂ ਵੋਟਾਂ ਦਾ ਤਾਂ ਅਸੀਂ ਸ਼ੁਕਰੀਆ ਹੀ ਨਹੀਂ ਕਰ ਸਕਦੇ।
ਜੀ
ਅਸੀਂ ਮਤਲਬ ਕਿ ਮੇਰੇ ਕੋਲ ਲਫ਼ਜ਼ ਵੀ ਨਹੀਂ ਹੈ ਬਿਆਨ ਕਰਨ ਵਾਸਤੇ ਕਿ ਮੈਂ ਕਿਵੇਂ ਤੁਹਾਡਾ ਸ਼ੁਕਰੀਆ ਅਦਾ ਕਰਾਂ।
ਜੀ
ਮੇਰੇ ਲਫ਼ਜ਼ ਥੋੜ੍ਹੇ ਪੈ ਜਾਣਗੇ ਤੁਹਾਡੀਆਂ ਵੋਟਾਂ ਦਾ ਸ਼ੁਕਰੀਆ ਅਦਾ ਕਰਨ ਵਾਸਤੇ। ਕੰਮ ਤਾਂ ਚਲੋ ਜੀ, ਕੰਮ ਤਾਂ ਕਰਨਾ ਹੀ ਹੈ। It's not ਕਿ ਮੈਂ ਲੋਕਲ ਬੋਰਡ ਮੈਂਬਰ ਬਣ ਗਿਆ ਤਾਂ ਮੈਂ ਕੰਮ ਨਹੀਂ ਕਰਨਾ, ਤੇ ਕੰਮ ਵੀ ਕਰਨਾ ਹੈ। ਤੇ ਕੰਮ ਜ਼ਿਆਦਾ ਟਵੰਟੀ ਫਸਟ ਤੋਂ ਅਸੀਂ ਜਦੋਂ ਆਪਣਾ ਬੋਰਡ ਦੇ ਵਿੱਚ ਸ਼ਪਥ ਲੈ ਲਾਂਗੇ, ਉਹ ਤੋਂ ਬਾਅਦ I am available.
ਜੀ
I already tell everyone ਕਿ ਮੈਂ ਟਵੰਟੀ ਫੋਰ ਸੈਵਨ ਅਵੇਲੇਬਲ ਹੋਊਂਗਾ। ਟਵੰਟੀ ਫਸਟ ਤੋਂ ਬਾਅਦ ਮੈਂ ਟਵੰਟੀ ਫੋਰ ਸੈਵਨ ਅਵੇਲੇਬਲ ਰਹੂੰਗਾ ਤੁਹਾਡੇ ਵਾਸਤੇ।
ਜੀ ਜੀ
So I'm hiring someone on my job to ਮੇਰੀ ਜੌਬ ਉਹ ਟੇਕ ਕੇਅਰ ਕਰਨਗੇ।
ਜੀ
ਤੇ ਨੈਕਸਟ ਜਿਹੜਾ ਹੁਣ ਮੇਰਾ ਫੀਲਡ ਹੈ, ਉਹ ਮੈਂ ਲੋਕ ਸੇਵਾ ਕਰਨੀ ਹੈ ਤੇ ਲੋਕਾਂ ਦੀ ਸੇਵਾ ਤੋਂ ਵੱਡਾ ਮੈਨੂੰ ਨਹੀਂ ਲੱਗਦਾ ਕੋਈ ਸੇਵਾ ਦਾ ਮਾਧਿਅਮ ਹੁੰਦਾ ਹੈ।
ਜੀ ਹਮ ਹਮ ਹਮ
ਸੋ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ। ਆਲੋ ਜੀ।
Thank you so much. And ਮੈਨੂੰ ਲੱਗਦਾ ਕਿ ਅ, ਇੱਥੇ ਬਹਿ ਕੇ ਨਾ ਜਿੱਦਾਂ ਸਾਰੇ Punjabi ਹਿੰਦੀ ਬੋਲਦੇ ਆ, ਫੀਲ ਹੀ ਨਹੀਂ ਹੁੰਦਾ ਕਿ New Zealand ਚ auckland ਚ ਵੋਟਾਂ ਪਈਆਂ। ਇੱਦਾਂ ਲੱਗਦਾ ਕੋਈ ਪੰਚਾਇਤੀ ਵੋਟਾਂ ਪਈਆਂ ਤੇ ਇਹ ਜਿੱਤੇ ਹੋਏ ਸਾਡੇ ਮੈਂਬਰ ਆ, ਹਨਾ। ਇਹ ਤੇ ਮੈਨੂੰ ਲੱਗਦਾ ਕਿ ਇੱਦਾਂ ਸਪੈਸ਼ਲੀ ਜਦੋਂ ਅ, ਕਈ ਕਈ ਵਾਰੀ ਇੱਦਾਂ ਹੁੰਦਾ ਕਿ ਆਪਣੀ ਕਮਿਊਨਿਟੀਜ਼ ਦੀ ਨਹੀਂ ਸੁਣੀ ਜਾਂਦੀ, ਭਾਵੇਂ ਉਹ ਫੀਜੀਅਨ ਕਮਿਊਨਿਟੀ ਹੋਵੇ, ਭਾਵੇਂ Punjabi ਕਮਿਊਨਿਟੀ ਹੋਵੇ, ਨਹੀਂ ਸੁਣੀ ਜਾਂਦੀ। ਪਰ ਹੁਣ ਜਦੋਂ ਸਾਡੇ ਮੈਂਬਰ ਲੋਕਲ ਬੋਰਡ ਦੇ ਵਿੱਚ ਹੈਗੇ ਆ, ਮੈਂਬਰ ਬਣ ਚੁੱਕੇ ਆ ਬੇਸਿਕਲੀ, ਹੁਣ ਡੈਫੀਨੇਟਲੀ ਇਹਨਾਂ ਤੋਂ ਉਮੀਦ ਹੈ, ਕਿਉਂਕਿ ਮੈਂ ਪਰਸਨਲੀ ਵੀ ਜਾਣਦੀ ਹਾਂ, ਪ੍ਰੋਫੈਸ਼ਨਲੀ ਵੀ ਜਾਣਦੀ ਹਾਂ, ਤੇ ਉਮੀਦ ਤੁਹਾਡੇ ਤੋਂ ਹੰਡਰਡ ਪਰਸੈਂਟ ਆ। ਤੇ ਹੁਣ ਜਿਹੜੇ ਤੁਸੀਂ ਵਾਅਦੇ ਪਹਿਲਾਂ ਕੀਤੇ ਸੀ, ਪਹਿਲੀ ਇੰਟਰਵਿਊ ਵੀ ਤੁਸੀਂ ਚੈੱਕ ਕਰ ਲਿਓ, ਤੇ ਹੁਣ ਜਿਹੜੇ ਕੀਤੇ ਸੀ ਉਹਦੇ ਤੇ ਕੀ ਅ, ਅਮਲ ਕਦੋਂ ਕੁ ਤੱਕ ਹੋਏਗਾ ਜਾਂ ਕੀ ਖਾਸ ਆ?
ਜਿਉਂ ਹੀ ਆਪਾਂ ਸ਼ਪਥ ਲੈ ਲਾਂਗੇ ਜਾਂ ਅਸੀਂ ਕਿੰਨੇ ਨੇ ਐਕਸ਼ਨ 'ਚ ਆ ਜਾਂਗੇ, we'll start working on it.
ਜੀ ਜੀ ਹੂੰ
ਜੋ ਜੋ ਅਸੀਂ ਸਟੈਪ ਕਹੇ ਨੇ, ਜੋ ਅਸੀਂ ਪ੍ਰੋਮਿਸ ਕੀਤੇ ਨੇ, will try to implement, ਕਿ ਆਪਾਂ ਨਿਰਾਸ਼ ਨਹੀਂ ਕਰਾਂਗੇ ਕਿਸੇ ਨੂੰ।
ਜੀ ਜੀ
ਕੋਸ਼ਿਸ਼ ਕਰਾਂਗੇ ਕਿ ਆਪਣੇ ਟਾਊਨ ਸੈਂਟਰ ਲਈ, ਆਪਣੀ ਪਬਲਿਕ ਲਈ, ਆਪਣੀ ਜਨਤਾ ਲਈ ਕਰੀਏ, ਕਿਉਂਕਿ ਸੈਕਿੰਡ ਪਾਪੂਲੇਸ਼ਨ ਹੋ ਗਿਆ New Zealand ਦੇ ਤੇ ਉਹਦੇ ਉਹਦਾ ਸਾਨੂੰ ਫਾਇਦਾ ਬਹੁਤ ਹੋਇਆ।
ਜੀ ਬਿਲਕੁਲ
ਅਸੀਂ ਐਜੂਕੇਟ ਬਹੁਤ ਕੀਤਾ ਲੋਕਾਂ ਨੂੰ ਜਿਹਨਾਂ ਨੂੰ ਪਤਾ ਨਹੀਂ ਸੀ ਇਲੈਕਸ਼ਨ ਹੈ ਕੀ।
ਬਿਲਕੁਲ ਬਿਲਕੁਲ
ਉਹਦਾ ਫਾਇਦਾ ਤਾਂ ਚੱਕਣ ਦਾ ਫਾਇਦਾ ਇਹ ਹੈ ਕਿ ਆਪਾਂ ਉਹਨਾਂ ਦਾ ਕੁਝ ਕਰੀਏ ਤਾਂ ਉਹਨਾਂ ਅਸੀਂ ਵਾਅਦਾ ਜ਼ਰੂਰ ਕਰਦੇ ਹਾਂ ਕਿ ਕੋਸ਼ਿਸ਼ ਕਰਾਂਗੇ ਇੱਕ ਇੱਕ ਚੀਜ਼ ਉਹਨਾਂ ਦੀ ਧਿਆਨ ਰੱਖੀਏ, ਜ਼ਰੂਰਤਾਂ ਨੂੰ, ਜੋ ਲੋੜਵੰਦ ਹੈਗੇ ਨੇ, we'll try to help them proper way, ਕਾਨੂੰਨੀ ਵੇ ਕਰਾਂਗੇ ਕੰਮ।
ਹੂੰ ਜੀ ਜੀ ਹੂੰ ਬਿਲਕੁਲ
ਇਹ ਨਹੀਂ ਕਿ ਅਸੀਂ ਰਾਊਂਡ ਦਾ ਕਿਸੇ ਹੋਰ ਤਰੀਕੇ ਕੰਮ ਕਰੀਏ।
ਹੂੰ
ਲਾਅ ਐਂਡ ਆਰਡਰ ਨੂੰ ਫੋਲੋ ਕਰਕੇ will do something.
ਤੇ ਬਹੁਤ ਸਾਰੇ ਲੋਕਾਂ ਨੂੰ, ਜਿੱਦਾਂ ਆਪਾਂ ਪਹਿਲਾਂ ਵੀ ਕਿਹਾ, ਵੋਟਾਂ ਦੇ ਬਾਰੇ ਨਹੀਂ ਸੀ ਪਤਾ ਜਾਂ ਲੋਕਲ ਬੋਰਡ ਦੇ ਜਿਹੜੇ ਮੈਂਬਰਸ ਆ ਕਰਦੇ ਕੀ ਨੇ, ਕਿਹੜੀਆਂ ਚੀਜ਼ਾਂ, ਕਿਹੜੀਆਂ ਦਿੱਕਤਾਂ, ਕਿਹੜੀਆਂ ਕੰਪਲੇਂਟਸ ਆ ਲੋਕੀ ਜਿਹੜੀ ਤੁਹਾਡੇ ਕੋਲ ਲੈ ਕੇ ਆ ਸਕਦੇ ਬੇਸਿਕਲੀ?
ਇਸ ਦੇਖੋ ਜੀ, ਜਿਸ ਘਰ 'ਚ ਅਸੀਂ ਰਹਿੰਦੇ ਹਾਂ, ਪਾਪੜ ਕੋਈ ਵੀ ਕਿਤੇ ਵੀ ਰਹਿੰਦਾ, ਉਹਦੇ ਇਰਦ ਗਿਰਦ ਆਸੇ ਪਾਸੇ ਜੋ ਕੁਝ ਵੀ ਹੈ, ਸਵਿਮਿੰਗ ਪੂਲ ਲੈ ਲਓ, ਟੋਇਲਟਸ ਲੈ ਲਓ, ਲਾਈਟਸ ਲੈ ਲਓ, ਫਲੱਡਿੰਗ ਲੈ ਲਓ, ਜਸਟ ਟੇਕ ਐਨੀਥਿੰਗ, ਰਬਿਸ਼ ਲੈ ਲਓ, just everything belongs to the Auckland Council.
ਜੀ ਹੂੰ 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 ਜੀ
ਤੇ auckland ਕੌਂਸਲ ਦਾ ਪਾਰਟ ਸਾਰਾ ਕੁਝ ਹੈਗਾ। ਈਵਨ ਕੁੱਤੇ ਭੌਂਕਦੇ ਨੇ ਸੜਕਾਂ 'ਤੇ, ਕੋਈ ਗੰਦ ਪਾ ਜਾਂਦਾ, ਤੇ ਉਹ ਸਾਰਾ ਕੁਝ ਨੋਇਸ ਕੰਟਰੋਲ, ਯਾਨੀ ਜਸਟ ਨੇਮ it, ਜੋ ਰੋਜ਼ਮੱਰਾ ਦੀਆਂ ਚੀਜ਼ਾਂ ਹੈਗੀਆਂ ਉਹ ਹੈਗੀਆਂ।
ਹੂੰ ਹੂੰ ਜੀ ਹੂੰ
ਅੱਜ ਉਹਨਾਂ ਨੇ ਅਨਾਉਂਸ ਫਿਰ ਕਰ ਦਿੱਤਾ ਕਿ they can try for the rubbish bin, ਕਿ ਫੋਰਟਨਾਈਟ ਕਰਨ ਦਾ ਟਰਾਈ ਕਰਤੀ ਹੈ, ਜਾ ਕੇ ਸਟਾਪ ਕੀਤਾ ਸੀ ਉਹਨਾਂ ਨੇ।
ਜੀ ਹੂੰ
They can try again, that announce it today again.
ਹੂੰ ਹੂੰ ਬਿਲਕੁਲ
ਜਿਹਦੇ ਪਿੱਛੇ ਆਪਾਂ ਆਵਾਜ਼ ਚੱਕੀ ਸੀ ਕਿ ਵੀ ਇੰਨਾ ਮੈਸ ਹੋ ਜਾਏਗਾ, ਨਾ ਕਰੋ। ਰਬਿਸ਼ ਬਿਨ ਵੀ ਤੁਹਾਡਾ ਹੀ ਇੱਕ ਹੱਕ ਹੈ।
ਬਿਲਕੁਲ
ਤੁਸੀਂ ਆਵਾਜ਼ ਚੱਕੋ, ਜੇ ਤੁਸੀਂ ਪਸੰਦ ਨਹੀਂ ਆ ਗੱਲ ਕਰੋ।
ਹੂੰ
ਉਹ ਸਾਰੇ ਮੁੱਦੇ ਤੁਹਾਡੇ ਲੋਕਲ ਹੈਗੇ ਨੇ, ਉਹ ਲੋਕਲ ਲੋਕਲ ਕੌਂਸਲ ਕਰਦੀ ਹੈ ਤੇ ਲੋਕਾਂ ਨੂੰ ਪਤਾ ਨਹੀਂ ਸਾਡੇ ਹਾਈਟਸ ਰਾਈਟਸ ਕੀ ਹੈਗੇ ਨੇ।
ਬਿਲਕੁਲ ਜੀ ਹੂੰ ਜੀ
ਪਲੀਜ਼ ਆਪਣੇ ਰਾਈਟਸ ਨੂੰ ਯੂਜ਼ ਕਰੋ। ਜੇ ਕੋਈ ਸਮਝ ਨਹੀਂ ਆਉਂਦਾ, ਅਸੀਂ ਬੈਠੇ ਹਾਂ, ਸਾਡੇ ਨਾਲ ਗੱਲ ਕਰੋ, ਰਾਬਤਾ ਕਰੋ, we'll guide you, suggest you.
ਤੇ ਤੁਸੀਂ ਕਿਹਾ ਰਾਬਤਾ ਕਰੋ, ਬੈਸਟ ਕਿੱਥੇ ਕੰਟੈਕਟ ਕੀਤਾ ਜਾਵੇ ਜੇ ਕਿਸੇ ਨੂੰ ਕੋਈ ਦਿੱਕਤ ਹੈ ਕਮਿਊਨਿਟੀ ਦੇ ਵਿੱਚ?
ਸਭ ਤੋਂ ਪਹਿਲਾਂ ਜਦ ਤੱਕ ਅਸੀਂ ਨਹੀਂ ਹੈਗੇ, ਤੁਸੀਂ ਜ਼ੀਰੋ ਨਾਈਨ ਥ੍ਰੀ ਜ਼ੀਰੋ ਜ਼ੀਰੋ ਵਨ ਜ਼ੀਰੋ ਵਨ ਜ਼ੀਰੋ ਵਨ 'ਤੇ ਫੋਨ ਕਰ ਸਕਦੇ ਹੋ ਟਵੰਟੀ ਫੋਰ ਆਵਰ ਸੈਵਨ।
ਜੀ ਹੂੰ ਜੀ
ਜੇ ਕੋਈ ਪਰੇਸ਼ਾਨੀ ਆਉਂਦੀ ਹੈ, ਦਿੱਕਤ ਆਉਂਦੀ ਹੈ, ਕੋਈ ਲਾਈਟ ਖਰਾਬ ਹੈ ਤੁਹਾਡੀ ਸੜਕ ਦੀ, ਨੋਇਸ ਕੰਟਰੋਲ ਦਾ ਮਾਮਲਾ ਹੈ, ਕੁਛ ਵੀ, just just call over there, they will help you.
ਜੀ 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 ਹੂੰ ਜੀ ਹੂੰ
Flooding ਹੋ ਜਾਂਦੀ ਹੈ ਜਾਂ ਐਨੀਥਿੰਗ you feel ਕਿ you are not safe, call over there, they will help you.
ਹੂੰ
Maybe within two hours ਕੁਝ ਜਗ੍ਹਾ 'ਤੇ ਆ ਜਾਂਦੇ ਨੇ ਉਹ, ਲਾਈਕ ਜੋ ਕੋਈ ਮੈਸ ਹੋ ਗਿਆ, ਕੁਛ ਹੋ ਗਿਆ, ਤੇ they will come and help you.
ਜੀ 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 ਸੋ ਡੈਫੀਨਿਟਲੀ ਟਵੰਟੀ ਫਸਟ ਨੂੰ ਜਿਹੜੀ ਸਹੁੰ ਚੁੱਕੀ ਜਾਏਗੀ, ਉਸ ਤੋਂ ਬਾਅਦ ਆਫੀਸ਼ੀਅਲ ਜਿਹੜੀ ਆਫੀਸ਼ੀਅਲੀ ਤੁਸੀਂ ਬੋਰਡ ਮੈਂਬਰ ਬਣ ਜਾਣਾ ਆ। ਐਂਡ ਮੈਨੂੰ ਉਮੀਦ ਆ ਕਿ ਤੁਸੀਂ ਕਮਿਊਨਿਟੀਜ਼ ਦੇ ਨਾਲ ਇਸੇ ਤਰ੍ਹਾਂ ਖੜੇ ਰਹੋਗੇ, कम्युनिटीज़ के साथ खड़े रहेंगे आप। मैं कि हिंदी हिंदी में भी बात कर लेते हैं <laughs> क्योंकि we are addressing we are addressing not only Punjabi community, we are addressing everyone who has votes, who has given their very important votes to these people, who has trusted them, uh, चाहे वो फीजन कम्युनिटी हो, गुजराती कम्युनिटी हो।
ਜੀ ਜੀ ਬਹੁਤ ਜ਼ਰੂਰੀ ਹੈ ਇਹ। ਹਾਂ।